ਖੱਟੜ ਚੋਰ ਨੇ, ਕੇਜਰੀਵਾਲ ਚੋਰ ਆ, Bhagwant Mann ਚੋਰ ਆ, ਦੂਜੇ ਪਾਸੇ ਕਹਿੰਦੇ ਅਲਾਈਅੰਸ ਕਰ ਲਓ, ਇਹ ਅਲਾਈਅੰਸ ਨਹੀਂ, ਇਹ ਗੱਲ ਨਹੀਂ ਬਣਨੀ।
ਜਦੋਂ ਰਾਸ਼ਟਰ ਹਿੱਤ ਦੇ ਵਿੱਚ ਹਾਈ ਕਮਾਂਡ ਕੋਈ ਫੈਸਲਾ ਲੈਂਦੀ ਹੈ ਤੇ ਅਸੀਂ ਐਂ ਕਰਦੇ ਹਾਂ ਕਿ ਅਸੀਂ ਕੀਤਾ ਤਾਂ ਹੈ ਨਹੀਂ, ਕਰ ਦਿਓ ਫਿਰ ਜੋ ਹਾਈ ਕਮਾਂਡ ਕਹੇ ਸਰਵੋੱਚ।
अब तक यही बताया गया है कि आपने तेरह की तेरह सीटों पर चुनाव लड़ना है।
ਪੰਜਾਬ ਤੇ ਦਿੱਲੀ 'ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ, ਏਕ ਥੀ Congress.
ਪੰਜਾਬ ਦੇ ਵਿੱਚ ਗੱਠਜੋੜ ਵਾਲਾ ਫਸਿਆ ਹੋਇਆ ਪੇਚ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸੀਆਂ ਨੂੰ ਗੱਠਜੋੜ ਵਾਲੀ ਗੱਲ ਨਹੀਂ ਆ ਰਹੀ ਮੇਚ। ਇਸੇ ਲਈ ਤਾਂ ਜਦੋਂ ਵੀ ਗੱਠਜੋੜ ਵਾਲਾ ਹੁੰਦਾ ਹੈ ਸਵਾਲ, ਤਾਂ ਦੋਵੇਂ ਧਿਰਾਂ ਤੇਰਾਂ ਤੇਰਾਂ ਸੀਟਾਂ ਤੇ ਚੋਣ ਲੜਨ ਦੀ ਠੋਕਦੀਆਂ ਨੇ ਤਾਲ, ਦਾਅਵੇ ਕੀਤੇ ਜਾਂਦੇ ਨੇ ਅੰਕੜਿਆਂ ਦੇ ਨਾਲ। ਤੇ ਉਧਰ ਕੇਂਦਰੀ ਲੀਡਰਸ਼ਿਪ ਸੀਟ ਸ਼ੇਅਰਿੰਗ ਤੱਕ ਪਹੁੰਚ ਗਈ ਹੈ, ਗੱਲਬਾਤ ਦਾ ਸਿਲਸਿਲਾ ਚੱਲ ਰਿਹਾ, ਪਰ ਇੱਧਰ ਦੋਵੇਂ ਧਿਰਾਂ ਇੱਕ ਦੂਜੇ ਤੋਂ ਵੱਧ ਕੇ ਖੁਦ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਅੰਕੜਿਆਂ ਦਾ ਵੀ ਸਹਾਰਾ ਲਿਆ ਜਾਂਦਾ ਹੈ। Congress ਕਹਿੰਦੀ ਹੈ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਚੰਗਾ ਪ੍ਰਦਰਸ਼ਨ ਕੀਤਾ ਸੀ, ਉਹਨਾਂ ਆਸਵੰਦ ਨੇ ਕਿ ਇਸ ਵਾਰ ਵੀ ਉਹ ਚੰਗਾ ਹੀ ਪ੍ਰਦਰਸ਼ਨ ਕਰਨਗੇ। ਅੰਕੜੇ ਜੇਕਰ ਦੇਖੀਏ ਤਾਂ Congress ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਸੱਤ ਸੀਟਾਂ ਮਿਲੀਆਂ ਸਨ, ਆਮ ਆਦਮੀ ਪਾਰਟੀ ਕੋਲ ਇੱਕੋ ਸੀਟ ਹੈ, ਲੋਕ ਸਭਾ ਦੇ ਵਿੱਚ ਉਹਨਾਂ ਦਾ ਇੱਕੋ ਐਮਪੀ ਹੈ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਕੋਲ ਦੋ ਸੀਟਾਂ ਨੇ, ਬੀਜੇਪੀ ਕੋਲ ਵੀ ਦੋ ਨੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੋਲ ਇੱਕ ਸੀਟ ਹੈ। ਇਸ ਲਈ Congress ਕਹਿ ਰਹੀ ਹੈ ਕਿ ਲੋਕ ਸਭਾ ਜਦੋਂ ਪਿਛਲੀਆਂ ਦੇ ਵਿੱਚ ਉਹਨਾਂ ਨੇ ਚੰਗਾ ਪ੍ਰਦਰਸ਼ਨ ਕੀਤਾ ਤੇ ਇਸ ਵਾਰ ਵੀ ਉਹ ਵਧੀਆ ਪ੍ਰਦਰਸ਼ਨ ਕਰਨਗੇ, ਜਦੋਂ ਕਿ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਤੇ ਬਾਗੋ ਬਾਗ ਹੈ ਆਮ ਆਦਮੀ ਪਾਰਟੀ, ਕਿਉਂਕਿ ਹੁੰਜਾ ਫੇਰ ਜਿੱਤ ਹਾਸਿਲ ਕੀਤੀ ਸੀ ਆਮ ਆਦਮੀ ਪਾਰਟੀ ਨੇ, ਇਸ ਲਈ ਉਹ ਸੱਤਾ ਧਿਰ ਵੀ ਹੈ ਤੇ ਇਸ ਲਈ ਦਾਅਵਾ ਠੋਕ ਰਹੀ ਹੈ ਕਿ ਉਹਨਾਂ ਦੀ ਮਜ਼ਬੂਤ ਪਕੜ ਇਸ ਵੇਲੇ ਪੰਜਾਬ 'ਚ ਹੈ। ਜੇਕਰ ਵਿਧਾਨ ਸਭਾ ਦੇ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ Congress ਨੂੰ ਸਿਰਫ ਅਠਾਰਾਂ ਸੀਟਾਂ ਮਿਲੀਆਂ ਸਨ, ਜਦੋਂ ਕਿ ਆਮ ਆਦਮੀ ਪਾਰਟੀ ਨੇ ਬਾਨਵੇਂ ਸੀਟਾਂ ਹਾਸਲ ਕੀਤੀਆਂ ਸਨ, ਇਤਿਹਾਸ ਰਚ ਦਿੱਤਾ ਸੀ, ਇੱਕ ਵੱਡੀ ਜਿੱਤ ਸੀ ਜੋ ਕਿਸੇ ਪਾਰਟੀ ਨੂੰ ਨਸੀਬ ਹੋਈ ਸੀ ਪੰਜਾਬ 'ਚ। ਤੇ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਿਰਫ ਤਿੰਨ ਤੇ ਬੀਜੇਪੀ ਨੂੰ ਦੋ ਸੀਟਾਂ ਮਿਲੀਆਂ ਸਨ। ਤੇ ਇਹਨਾਂ ਅੰਕੜਿਆਂ ਦੇ ਆਧਾਰ ਤੇ ਹੁਣ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਨਾਲ ਆਸਵੰਦ ਹੈ ਕਿ ਉਹ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਲੈਣਗੇ। ਇਸ ਲਈ ਇੱਕ ਦੂਜੇ ਨੂੰ ਨੀਚਾ ਦਿਖਾਉਣ ਦੇ ਲਈ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੇਕਰ ਬਿਆਨ ਸੁਣੀਏ ਤਾਂ ਅਜਿਹਾ ਹੀ ਜਾਪਦਾ ਹੈ ਕਿ ਗੱਠਜੋੜ ਵਾਲਾ ਪੇਚ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਫਸਿਆ ਹੋਇਆ ਹੈ। ਜੋ ਪੰਜਾਬ ਇਕਾਈ ਹੈ ਆਮ ਆਦਮੀ ਪਾਰਟੀ ਦੀ, ਉਹ ਵੀ ਕਰੜਾ ਰੁਖ Congress ਦੇ ਪ੍ਰਤੀ ਅਖਤਿਆਰ ਕਰ ਚੁੱਕੀ ਹੈ। ਮੁੱਖ ਮੰਤਰੀ Bhagwant Mann ਨੇ ਤਾਂ ਇਹ ਵੀ ਕਹਿ ਦਿੱਤਾ ਸੀ ਕਿ ਏਕ ਥੀ Congress.
ਖੱਟੜ ਚੋਰ ਨੇ, ਕੇਜਰੀਵਾਲ ਚੋਰ ਆ, Bhagwant Mann ਚੋਰ ਆ, ਦੂਜੇ ਪਾਸੇ ਕਹਿੰਦੇ ਅਲਾਈਅੰਸ ਕਰ ਲਓ, ਇਹ ਅਲਾਈਅੰਸ ਨਹੀਂ, ਇਹ ਗੱਲ ਨਹੀਂ ਬਣਨੀ।
ਪੰਜਾਬ ਤੇ ਦਿੱਲੀ 'ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ, ਏਕ ਥੀ Congress.
ਬਿਆਨ ਤੁਸੀਂ ਸੁਣੇ ਨੇ, ਤਲਖ ਬਿਆਨੀ ਹੋ ਰਹੀ ਹੈ, ਇੱਕ ਦੂਜੇ ਨਾਲ ਰਲਣ ਨੂੰ ਤਿਆਰ ਨਹੀਂ ਨੇ। ਰਲਣਾ ਔਖਾ ਵੀ ਇਸ ਲਈ ਹੈ ਕਿਉਂਕਿ ਸੱਤਾ ਧਿਰ ਹੈ ਆਮ ਆਦਮੀ ਪਾਰਟੀ ਤੇ Congress ਹੈ ਵਿਰੋਧੀ ਧਿਰ, ਤੇ ਜਦੋਂ ਸੱਤਾ ਧਿਰ ਤੇ ਵਿਰੋਧੀ ਧਿਰ ਮਿਲ ਜਾਣਗੇ ਤਾਂ ਫਿਰ ਲੋਕਾਂ ਦੇ ਸਾਹਮਣੇ ਕਿਹੜੇ ਮੂੰਹ ਨਾਲ ਜਾਣਗੇ।
ਵੋਟਾਂ ਮੰਗਣ ਦੇ ਲਈ। ਹਾਲਾਂਕਿ ਇਸ ਮਸਲੇ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਲੀਲ ਦਿੰਦੇ ਨੇ ਕਿ ਸੰਵਿਧਾਨ ਬਚਾਉਣਾ ਹੈ, ਦੇਸ਼ ਬਚਾਉਣਾ ਹੈ, ਇਸ ਲਈ ਹਾਈ ਕਮਾਂਡ ਨੇ ਜੋ ਫੈਸਲਾ ਲਿਆ ਉਸ ਤੇ ਫੁੱਲ ਚੜਾਉਣੇ ਚਾਹੀਦੇ ਨੇ, ਜਦੋਂ ਕਿ ਬਾਕੀ ਕਾਂਗਰਸੀ ਕਹਿੰਦੇ ਨੇ ਕਿ ਇੱਕ ਪਾਸੇ ਅਸੀਂ ਵਿਰੋਧ ਕਰਦੇ ਹਾਂ ਤੇ ਦੂਜੇ ਪਾਸੇ ਅਸੀਂ ਉਹਨਾਂ ਦਾ ਹੀ ਸਾਥ ਕਿਵੇਂ ਦੇਵਾਂਗੇ। ਇਸ ਲਈ ਪੇਚ ਬੁਰੀ ਤਰ੍ਹਾਂ ਦੇ ਨਾਲ ਫਸਿਆ ਹੋਇਆ। ਉਧਰ ਕੇਂਦਰੀ ਲੀਡਰਸ਼ਿਪ ਦੇ ਵੱਲੋਂ ਮੀਟਿੰਗਾਂ ਵੀ ਕੀਤੀਆਂ ਜਾਂਦੀਆਂ ਨੇ। ਸੋਮਵਾਰ ਨੂੰ ਪੰਜਾਬ, ਦਿੱਲੀ ਅਤੇ ਹੋਰ ਸੂਬਿਆਂ 'ਚ ਲੋਕ ਸਭਾ ਚੋਣਾਂ ਦੇ ਲਈ ਸੀਟ ਵੰਡ ਨੂੰ ਲੈ ਕੇ ਸੰਭਾਵਨਾਵਾਂ ਤੇ ਚਰਚਾ ਕੀਤੀ ਗਈ। ਭਾਰਤ ਦੇ ਜਿਹੜੇ ਵਿਰੋਧੀ ਧਿਰਾਂ ਨੇ ਉਹ ਇਕੱਠੀਆਂ ਹੋਈਆਂ, ਚਰਚਾ ਕੀਤੀ ਗਈ ਤੇ ਮੁੜ ਮਿਲਣ ਦਾ ਫੈਸਲਾ ਕੀਤਾ ਗਿਆ। ਪਰ ਪੰਜਾਬ ਦੀ ਸਥਿਤੀ ਇੰਨੀ ਸੌਖੀ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਭ੍ਰਸ਼ਟਾਚਾਰ ਦੀ ਗੱਲ ਕਰਦੀ ਹੈ ਤੇ ਭ੍ਰਸ਼ਟਾਚਾਰ ਦੇ ਇਲਜ਼ਾਮ ਲਗਾ ਕੇ ਉਹਨਾਂ ਨੇ Congress ਦੇ ਲੀਡਰਾਂ ਨੂੰ ਘੇਰਿਆ ਹੋਇਆ ਹੈ। Congress ਇਸ ਗੱਲ ਤੇ ਕਾਫੀ ਔਖੀ ਹੈ। Congress ਦੇ ਲੀਡਰ ਹਾਈ ਕਮਾਂਡ ਕੋਲ ਆਪਣਾ ਇਹ ਫੈਸਲਾ ਰੱਖ ਚੁੱਕੇ ਨੇ, ਆਪਣਾ ਪੱਖ ਪੇਸ਼ ਕਰ ਚੁੱਕੇ ਨੇ ਕਿ ਕਿਉਂਕਿ ਆਮ ਆਦਮੀ ਪਾਰਟੀ ਨੇ ਕਾਂਗਰਸੀਆਂ ਤੇ ਸ਼ਿਕੰਜਾ ਕੱਸਿਆ ਹੋਇਆ ਹੈ, ਇਸ ਲਈ ਉਹਨਾਂ ਦੇ ਨਾਲ ਨਹੀਂ ਰਲਣਾ ਚਾਹੁੰਦੇ। ਤੇ ਆਮ ਆਦਮੀ ਪਾਰਟੀ ਲਈ ਵੀ ਸਥਿਤੀ ਇੱਥੇ ਸੌਖੀ ਨਹੀਂ ਹੈ, ਉਨੀ ਹੀ ਕਸੂਤੀ ਹੈ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ Congress ਨੂੰ ਕੋਸਦੀ ਰਹੀ ਹੈ ਤੇ ਹੁਣ ਗੱਠਜੋੜ ਕਿਵੇਂ ਹੋਵੇ।